ਇਹ ਘੋਨੇਵਾਲ ਪਿੰਡ ਚਾਰੇ ਪਾਸੋਂ ਘਿਰਿਆ ਤੁਸੀਂ ਨਾਲ ਹੀ। ਇਸ ਪਿੰਡ ਦਾ ਘੋਨੇਵਾਲ ਤੇ ਮਾਛੀਵਾਲ ਕਾਫੀ ਪਿੰਡ ਆ, ਦੋਨਾਂ ਪਿੰਡਾਂ ਕਾਫੀ ਨੁਕਸਾਨ ਹੋਇਆ ਲੋਕਾਂ ਦਾ। ਫਸਲਾਂ ਸਾਰੀਆਂ ਇਸ ਇਲਾਕੇ ਦੀਆਂ ਨੇ ਬਰਬਾਦ ਹੋ ਚੁੱਕੀਆਂ ਨੇ। ਇਹ ਸੜਕ ਪਿੰਡ ਘੋਨੇਵਾਲ ਨੂੰ ਜਾਂਦੀ ਹੈ, ਘੋਨੇਵਾਲ ਤੋਂ ਹੁੰਦੀ ਹੋਈ ਸਾਡੀਆਂ BSF ਦੀਆਂ ਪੋਸਟਾਂ ਨੇ ਅੱਗੇ ਕੱਸੋਵਾਲ, ਸਹਾਰਨ, BSF ਦੀਆਂ ਪੋਸਟਾਂ ਨੂੰ ਜਾਂਦੀ ਹੈ ਜੀ।
ਬਹੁਤ ਇੰਪੋਰਟੈਂਟ ਹੋ ਗਈ ਫਿਰ ਆਪਣੇ ਵਾਸਤੇ ਰੋਡ, ਜੇ BSF ਦੀਆਂ ਪੋਸਟਾਂ ਨੂੰ ਜਾਂਦੀ ਹੈ ਤਾਂ।
ਹਾਂਜੀ, ਬਹੁਤ, ਹਾਂਜੀ ਹਾਂਜੀ, ਪੋਸਟਾਂ, ਹਾਂਜੀ ਹਾਂਜੀ,
ਇਹ ਐਡੇ ਵੱਡੇ ਪਾੜ ਦਾ ਨੁਕਸਾਨ ਦਾ ਜਾਇਜ਼ਾ ਆਰਮੀ ਵੀ ਤੁਸੀਂ ਦੇਖੋ ਕਿ ਲੱਗੀ ਹੈ। ਆਰਮੀ ਇਸ ਕੰਮ ਦੇ ਲਈ ਮਿਹਨਤ ਕਰ ਰਹੀ ਹੈ ਔਰ ਰਲ ਮਿਲ ਕੇ ਕੰਮ ਜਿਹੜਾ ਪੂਰਿਆ ਜਾਣਾ ਹੈ। ਬਾਕੀ ਜਿੰਨੀਆਂ ਐਨ ਜੀ ਓਜ਼ ਨੇ ਉਹਨਾਂ ਨੂੰ ਕਿਹਾ ਗਿਆ ਕਿ ਨਾਲ ਆਓ। ਮਿੱਟੀ ਬਹੁਤ ਸਾਰੀ ਲੱਗਣੀ ਹੈ ਕਿਉਂਕਿ ਮਿੱਟੀ ਪੂਰੀ ਇੱਥੋਂ ਤੁਸੀਂ ਦੇਖੋ ਕਿ ਵਹਾਅ ਦੇ ਨਾਲ ਨਾਲ ਦਰਿਆ ਲੈ ਗਿਆ ਵਹਾ ਕੇ। ਬਿਲਕੁਲ ਬਾਰਡਰ ਤੇ ਖੜ੍ਹੇ ਹਾਂ ਆਪਾਂ ਹੁਣ, ਸਾਹਮਣੇ ਉਹ ਸਫੈਦੇ, ਉਹ ਰਾਵੀ ਹੋਣਾ ਮੇਰੇ ਖਿਆਲ, ਉਹ ਰਾਵੀ ਦਰਿਆ ਹੈ।
ਬਿਲਕੁਲ ਬਾਰਡਰ ਤੋਂ ਇੱਥੋਂ ਰਾਵੀ ਦਰਿਆ, ਹਾਂਜੀ, ਇੱਥੋਂ ਦੋ ਕਿਲੋਮੀਟਰ ਦੂਰ ਰਾਵੀ ਦਰਿਆ ਇੱਥੋਂ, ਤੇ ਇਸ ਤੋਂ ਘੁੰਮਦੇ ਘੁਮਾਉਂਦੇ ਪਿੰਡ ਇੱਧਰ ਜੱਟਾ, ਪਛੀਆ, ਸਹਾਰਨ, ਇਹ ਸਾਰੇ ਪਿੰਡ ਜਿਹੜੇ ਨੇ ਇੱਧਰ ਬਾਰਡਰ ਤੇ ਹੀ ਨੇ, ਬਾਰਡਰ ਬੈਲਟ ਹੈ ਸਾਰੀ।
ਹੂੰ ਔਰ ਇਹ ਹੁਣ ਇਹਨੂੰ ਪੂਰਨ ਦਾ ਕੰਮ ਚੱਲ ਰਿਹਾ, ਆਰਮੀ ਲੱਗੀ ਹੈ,
ਹਾਂਜੀ ਹਾਂਜੀ, ਅੱਜ ਸ਼ੁਰੂ ਕਰਨ ਲੱਗੇ, ਪ੍ਰਸ਼ਾਸਨ ਸ਼ੁਰੂ ਕੀਤਾ ਇਹ ਕੰਮ, ਆਰਮੀ ਲੱਗੀ ਆ, ਕੋਈ ਲੋਕਾਂ ਦੇ ਸਹਿਯੋਗ ਨਾਲ ਜਿਹੜਾ ਸ਼ੁਰੂ ਕਰ ਰਹੇ ਨੇ।
ਲੋਕਾਂ ਦੇ ਐਨ ਜੀ ਓਜ਼ ਔਰ ਬਾਕੀ ਲੋਕ ਵੀ ਸਹਿਯੋਗ ਦੇ ਰਹੇ।
ਜੀ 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 ਹਾਂ, ਲੋਕ ਆ ਰਹੇ ਨੇ ਸਾਰੇ ਤੇ ਇਹਦੇ ਵਿੱਚ ਮਿੱਟੀ ਇਕੱਠੀ ਕਰ ਰਹੇ ਨੇ, ਮਿੱਟੀ ਇਕੱਠੀ ਕਰਕੇ ਜਿਹੜਾ ਉਹਨੂੰ ਪੂਰਨ ਕੰਮ ਸ਼ੁਰੂ ਹੋ ਰਿਹਾ।
ਹੂੰ
ਡੀਸੀ ਮੈਡਮ ਮੌਕੇ ਤੇ ਆਏ ਨੇ, ਜਾਇਜ਼ਾ ਲੈ ਰਹੇ ਨੇ ਇਲਾਕੇ ਦਾ।
ਘੋਨੇਵਾਲ ਦੀ ਸੜਕ 'ਚ ਬਹੁਤ ਵੱਡਾ ਪਾੜ ਪਿਆ ਸੀਗਾ ਔਰ ਉਹਨੂੰ ਪੂਰਨ ਵਾਸਤੇ ਹੁਣ ਪ੍ਰਸ਼ਾਸਨ ਦੇ ਨਾਲ ਜਿੰਨੀਆਂ ਫੋਰਸਸ ਨੇ ਉਹ ਲੱਗੀਆਂ। ਇੰਡੀਅਨ ਆਰਮੀ ਇੱਥੇ ਕੰਮ ਕਰ ਰਹੀ ਹੈ, ਪੰਜਾਬ ਪੁਲਿਸ, ਐਸਐਚਓ ਰਮਦਾਸ ਖੜੇ ਨੇ। ਸਰ, ਥੋੜੀ ਸਿਚੁਏਸ਼ਨ ਦੱਸਿਓ ਜੀ।
ਹਾਂਜੀ ਸਰ, ਮੈਂ ਦੱਸਣਾ ਚਾਹੁੰਦਾ ਕਿ ਸਾਡਾ ਪਿੰਡ ਘੋਨੇਵਾਲ ਲਾਸਟ ਪਿੰਡ ਹੈ, ਇਸ ਤੋਂ ਅੱਗੇ ਜਿਹੜਾ ਗੁਰਦਾਸਪੁਰ ਸ਼ੁਰੂ ਹੋ ਜਾਂਦਾ। ਇਹ ਘੋਨੇਵਾਲ ਪਿੰਡ ਚਾਰੇ ਪਾਸੋਂ ਘਿਰਿਆ ਤੁਸੀਂ ਨਾਲ ਹੀ।
ਹੂੰ
ਇਸ ਪਿੰਡ ਦਾ ਘੋਨੇਵਾਲ ਤੇ ਮਾਛੀਵਾਲ ਕਾਫੀ ਪਿੰਡ ਆ, ਦੋਨਾਂ ਪਿੰਡਾਂ ਕਾਫੀ ਨੁਕਸਾਨ ਹੋਇਆ ਲੋਕਾਂ ਦਾ। ਫਸਲਾਂ ਸਾਰੀਆਂ ਇਸ ਇਲਾਕੇ ਦੀਆਂ ਨੇ ਬਰਬਾਦ ਹੋ ਚੁੱਕੀਆਂ ਨੇ ਤੇ ਹੁਣ ਪ੍ਰਸ਼ਾਸਨ ਲੱਗਾ ਹੋਇਆ ਜੀ ਇਹਨੂੰ।
ਇਹ ਇਹ ਸੜਕ ਕਿਹੜਾ ਜਿਹੜਾ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਇਹ ਸੜਕ ਦਿਖਾਇਆ ਜਾਵੇ, ਇਹ ਜਿਹੜਾ ਵੱਡਾ ਪਾੜ ਪਿਆ
ਇਹ ਸੜਕ ਇਹ ਸੜਕ ਪਿੰਡ ਘੋਨੇਵਾਲ ਨੂੰ ਜਾਂਦੀ ਹੈ, ਘੋਨੇਵਾਲ ਤੋਂ ਹੁੰਦੀ ਹੋਈ ਸਾਡੀਆਂ BSF ਦੀਆਂ ਪੋਸਟਾਂ ਨੇ ਅੱਗੇ ਕੱਸੋਵਾਲ, ਸਹਾਰਨ, BSF ਦੀਆਂ ਪੋਸਟਾਂ ਨੂੰ ਜਾਂਦੀ ਹੈ ਜੀ।
ਬਹੁਤ ਇੰਪੋਰਟੈਂਟ ਹੋ ਗਈ ਫਿਰ ਆਪਣੇ ਵਾਸਤੇ ਰੋਡ, ਜੇ BSF ਦੀਆਂ ਪੋਸਟਾਂ ਨੂੰ ਜਾਂਦੀ ਹੈ ਤਾਂ।
ਹਾਂਜੀ, ਬਹੁਤ, ਹਾਂਜੀ ਹਾਂਜੀ, ਪੋਸਟਾਂ, ਹਾਂਜੀ ਹਾਂਜੀ, ਪੋਸਟਾਂ ਤੋਂ ਹੁੰਦੀ ਹੋਈ ਮੁੜ ਕੇ ਜਿਹੜੀ ਇਹ ਪਿੰਡ ਘੁੰਮ ਜਾਂਦੇ ਨੇ।
ਗਾਂਹ ਅੱਗੇ ਇਹ ਪੂਰਾ ਬਿਲਕੁਲ ਬਾਰਡਰ ਤੇ ਖੜੇ ਹਾਂ ਆਪਾਂ ਹੁਣ, ਸਾਹਮਣੇ ਉਹ ਸਫੈਦੇ, ਉਹ ਰਾਵੀ ਹੋਣਾ ਮੇਰੇ ਖਿਆਲ, ਉਹ ਰਾਵੀ ਦਰਿਆ ਹੈ।
ਬਿਲਕੁਲ ਬਾਰਡਰ ਤੋਂ ਇੱਥੋਂ ਰਾਵੀ ਦਰਿਆ, ਹਾਂਜੀ, ਇੱਥੋਂ ਦੋ ਕਿਲੋਮੀਟਰ ਦੂਰ ਰਾਵੀ ਦਰਿਆ ਇੱਥੋਂ, ਤੇ ਇਸ ਤੋਂ ਘੁੰਮਦੇ ਘੁਮਾਉਂਦੇ ਪਿੰਡ ਇੱਧਰ ਜੱਟਾ, ਪਛੀਆ, ਸਹਾਰਨ, ਇਹ ਸਾਰੇ ਪਿੰਡ ਜਿਹੜੇ ਨੇ ਇੱਧਰ ਬਾਰਡਰ ਤੇ ਹੀ ਨੇ, ਬਾਰਡਰ ਬੈਲਟ ਹੈ ਸਾਰੀ।
ਹੂੰ ਔਰ ਇਹ ਹੁਣ ਇਹਨੂੰ ਪੂਰਨ ਦਾ ਕੰਮ ਚੱਲ ਰਿਹਾ, ਆਰਮੀ ਲੱਗੀ ਹੈ,
ਹਾਂਜੀ ਹਾਂਜੀ, ਅੱਜ ਸ਼ੁਰੂ ਕਰਨ ਲੱਗੇ, ਪ੍ਰਸ਼ਾਸਨ ਸ਼ੁਰੂ ਕੀਤਾ ਇਹ ਕੰਮ, ਆਰਮੀ ਲੱਗੀ ਆ, ਕੋਈ ਲੋਕਾਂ ਦੇ ਸਹਿਯੋਗ ਨਾਲ ਜਿਹੜਾ ਸ਼ੁਰੂ ਕਰ ਰਹੇ ਨੇ।
ਲੋਕਾਂ ਦੇ ਐਨ ਜੀ ਓਜ਼ ਔਰ ਬਾਕੀ ਲੋਕ ਵੀ ਸਹਿਯੋਗ ਦੇ ਰਹੇ ਆ।
ਜੀ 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 ਹਾਂ, ਲੋਕ ਆ ਰਹੇ ਨੇ ਸਾਰੇ ਤੇ ਇਹਦੇ ਵਿੱਚ ਮਿੱਟੀ ਇਕੱਠੀ ਕਰ ਰਹੇ ਨੇ, ਮਿੱਟੀ ਇਕੱਠੀ ਕਰਕੇ ਜਿਹੜਾ ਉਹਨੂੰ ਪੂਰਨ ਕੰਮ ਸ਼ੁਰੂ ਹੋ ਰਿਹਾ।
ਹੂੰ
ਡੀਸੀ ਮੈਡਮ ਮੌਕੇ ਤੇ ਆਏ ਨੇ, ਜਾਇਜ਼ਾ ਲੈ ਰਹੇ ਨੇ ਇਲਾਕੇ ਦਾ।
ਇਹ ਸਟ੍ਰੈਟੇਜੀਕਲੀ ਸਮਝਣ ਦੀ ਲੋੜ ਹੈ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਦਿਖਾਉਂਦੇ ਰਹਿਣ ਇਹ ਤਸਵੀਰ ਕਿ ਇਹ ਜਿਹੜਾ ਕਿੰਨਾ ਵੱਡਾ ਪਾੜ ਹੈ। ਥੋੜਾ ਨੁਕਸਾਨ ਦਾ ਜਾਇਜ਼ਾ ਤੁਹਾਨੂੰ ਸਮਝ ਆਊਗਾ। ਟਰਾਂਸਪੋਰਟੇਸ਼ਨ ਦੇ ਲਿਹਾਜ਼ ਤੋਂ ਇੰਨਾ ਇੰਪੋਰਟੈਂਟ ਹੈ ਕਿ ਸਾਹਮਣੇ BSF ਦੀਆਂ ਚੌਂਕੀਆਂ ਨੇ ਔਰ ਇਹਨਾਂ ਚੌਂਕੀਆਂ ਤੱਕ ਕਨੈਕਟੀਵਿਟੀ ਬੜੀ ਲਾਜ਼ਮੀ ਹੁੰਦੀ ਹੈ। ਨੈਸ਼ਨਲ ਸਿਕਿਉਰਿਟੀ ਦਾ ਵੀ ਮੈਟਰ ਹੁੰਦਾ ਔਰ ਲੋਕਾਂ ਦੀ ਤਾਂ ਜਾਨ ਮਾਲ ਹੈ ਹੀ, ਉਹ ਤਾਂ ਅਸੀਂ ਜਾਣਦੇ ਹਾਂ ਕਿ ਉਹ ਸਭ ਤੋਂ ਇੰਪੋਰਟੈਂਟ ਹੈ। ਸਭ ਤੋਂ ਪਹਿਲੀ ਗੱਲ ਇਹ ਹੈ ਕਿ ਸਾਡੇ ਲੋਕਾਂ ਦਾ ਖਿਆਲ ਰੱਖਣਾ, ਉਹਨਾਂ ਦੀ ਜਾਨ ਮਾਲ ਦਾ ਖਿਆਲ ਰੱਖਣਾ। ਔਰ ਇਹ ਜਾਇਜ਼ਾ ਜਿਹੜਾ ਇਹ ਲਿਆ ਜਾ ਰਿਹਾ ਡੀਸੀ ਦੇ ਵੱਲੋਂ ਵੀ, ਔਰ ਡੀਸੀ ਇੱਥੇ ਆਏ ਨੇ, ਉਹਨਾਂ ਨੇ ਇੰਸਪੈਕਸ਼ਨ ਵੀ ਕਰ ਰਹੇ ਔਰ ਉਹਨਾਂ ਦੀ ਤਾਰੀਫ ਵੀ ਹੋ ਰਹੀ ਹੈ ਕੰਮ ਦੀ। ਜਿਹੜਾ ਅਫਸਰ ਕੰਮ ਕਰਦਾ ਉਹਦੀ ਤਾਰੀਫ ਹੁੰਦੀ ਹੈ। ਪਰ ਇੱਥੇ ਇਹ ਐਡੇ ਵੱਡੇ ਪਾੜ ਦਾ ਨੁਕਸਾਨ ਦਾ ਜਾਇਜ਼ਾ ਆਰਮੀ ਵੀ ਤੁਸੀਂ ਦੇਖੋ ਕਿ ਲੱਗੀ ਹੈ। ਆਰਮੀ ਇਸ ਕੰਮ ਦੇ ਲਈ ਮਿਹਨਤ ਕਰ ਰਹੀ ਹੈ ਔਰ ਰਲ ਮਿਲ ਕੇ ਕੰਮ ਜਿਹੜਾ ਪੂਰਿਆ ਜਾਣਾ। ਬਾਕੀ ਜਿੰਨੀਆਂ ਐਨ ਜੀ ਓਜ਼ ਨੇ ਉਹਨਾਂ ਨੂੰ ਕਿਹਾ ਗਿਆ ਕਿ ਨਾਲ ਆਓ। ਮਿੱਟੀ ਬਹੁਤ ਸਾਰੀ ਲੱਗਣੀ ਹੈ ਕਿਉਂਕਿ ਮਿੱਟੀ ਪੂਰੀ ਇੱਥੋਂ ਤੁਸੀਂ ਦੇਖੋ ਕਿ ਵਹਾਅ ਦੇ ਨਾਲ ਨਾਲ ਦਰਿਆ ਲੈ ਗਿਆ ਵਹਾ ਕੇ, ਔਰ ਵੱਡਾ ਤਕਰੀਬਨ ਕਈ ਫੁੱਟ ਦਾ ਇਹ ਪਾੜ ਜਿਹੜਾ ਇਹ ਸੜਕ ਦੋਵਾਂ ਪਾਸੇ ਜਿਹੜੀ ਕਨੈਕਟ ਹੁੰਦੀ ਹੈ। ਇਧਰ ਸੱਜੇ ਹੱਥ ਪਿੰਡ ਮਾਛੀ ਕੇ ਮਾਛੀ ਵਾਲਾ ਔਰ ਖੱਬੇ ਹੱਥ ਘੋਨੇ ਵਾਲਾ ਪਿੰਡ ਹੈ। ਇਹ ਦੋ ਪਿੰਡ ਜਿੱਥੇ ਨੁਕਸਾਨ ਵੀ ਬਹੁਤ ਜ਼ਿਆਦਾ ਹੋਇਆ ਘਰਾਂ ਦਾ, ਔਰ ਬਾਕੀ ਜਿਹੜਾ ਨੁਕਸਾਨ ਹੈ ਉਹ ਵੀ ਬਹੁਤ ਵੱਡਾ ਹੋਇਆ। ਕੈਮਰਾ ਪਰਸਨ ਗੁਰਜਿੰਦਰ ਸਿੰਘ ਦੇ ਨਾਲ Simranjot Singh Makkar, S M T V, Ramdas.